ਬਾਈ ਜੀ ਸਾਰਿਆਂ ਨੂੰ। ਅੱਜ ਅਸੀਂ ਆਪਣੇ ਪਿੰਡ ਦੁਸਹਿਰੇ ਦਾ ਮੇਲਾ ਹੈਗਾ, ਉੱਥੇ ਸਵਰਾਜ ਏਜੰਸੀ ਵੱਲੋਂ ਸਟਾਲ ਲਾਈ ਗਈ ਹੈ ਤੇ ਅੱਜ ਆਪਾਂ ਤੁਹਾਨੂੰ ਜਿਹੜਾ ਅੱਠ ਸੌ ਪਚਵੰਜਾ ਨਵਾਂ Pro tek model ਆਇਆ, ਉਹਦੇ ਬਾਰੇ ਆਪਾਂ ਏਜੰਸੀ ਵਾਲਿਆਂ ਦੇ ਮੁੰਡੇ ਤੋਂ ਅੱਜ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹਾਂ। ਆਜੋ। ਹੋਰ ਬਾਈ ਜੀ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਵਧੀਆ ਜੀ। ਹੂੰ।
ਤੇ ਹੁਣ ਇਹ ਆਪਣਾ ਜਿਹੜਾ Pro tek ਨਵਾਂ ਆਇਆ, ਇਹਦੇ ਬਾਰੇ ਸਾਨੂੰ ਦੱਸੋ ਵੀ ਇਹ 'ਚ ਕੀ ਕੀ ਦੋ ਹਜ਼ਾਰ ਪੱਚੀ 'ਚ ਕੀ ਕੀ ਬਦਲਿਆ ਤੇ ਕੀ ਕੁਛ ਪਹਿਲਾਂ ਵਾਲੇ ਨਾਲੋਂ ਫਰਕ ਹੈਗਾ, ਦੱਸੋ ਇਹਦੇ ਬਾਰੇ।
ਸਭ ਤੋਂ ਪਹਿਲਾਂ ਇਹ ਟੈਂਗੋ ਕਲਰ 'ਚ ਹੋ ਗਿਆ।
ਠੀਕ ਹੈ ਜੀ, ਠੀਕ ਹੈ।
Pro tek ਸੀਰੀਜ਼ ਆ ਇਹ।
ਇਹ ਕਲਰ ਨੂੰ ਟੈਂਗੋ ਕਲਰ ਕਹਿੰਦੇ ਨੇ ਤੇ ਦੇਖਣ ਨੂੰ ਚੈਰੀ ਕਲਰ ਵਰਗਾ ਜਿਹਾ ਲੱਗਦਾ ਹਨਾ।
ਹਾਂਜੀ। ਹਾਂ, ਪਰ ਇਹਨੂੰ ਟੈਂਗੋ ਕਲਰ ਕਹਿੰਦੇ ਨੇ।
ਹਾਂ, ਉਹ ਚੈਰੀ ਨਾਲੋਂ ਫਰਕ ਹੈ ਇਹਦਾ।
ਹੂੰ, ਇਹ ਮੈਟੈਲਿਕ ਕਲਰ ਹੈ, ਇਹ 'ਚ ਦੇਖੋ ਕ੍ਰਿਸਟਲ ਚਮਕਦੇ ਹੋਣਗੇ।
ਠੀਕ ਹੈ। ਤੇ ਨਾਲੇ ਸਟਿੱਕਰਾਂ 'ਚ ਵੀ ਠੀਕ ਹੈ।
ਸਟਿੱਕਰਾਂ 'ਚ ਵੀ ਚੇਂਜ ਕਰਤੇ।
ਤੇ ਹੋਰ ਇਹਦੀ ਪਾਵਰ ਦਾ ਪਹਿਲਾਂ ਨਾਲੋਂ?
ਇੰਜਨ ਉਹੀ ਹੈ ਜਿਵੇਂ ਆਪਣਾ ਪਹਿਲਾਂ ਰੈਗੂਲਰ ਅੱਠ ਸੌ ਪਚਵੰਜਾ ਆਉਂਦਾ ਸੀ ਦੂਜਾ, ਉਹੀ ਇੰਜਨ ਹੈ ਇਹ 'ਚ।
ਹਾਂ, ਠੀਕ ਹੈ।
ਇੰਜਨ 'ਚ ਨਹੀਂ ਕੋਈ ਫਰਕ, ਬਾਕੀ ਸਾਰਾ ਫਰਕ ਹੈ। ਇੱਕ ਆ ਹਿੱਸਾ ਵੀ ਉਹੀ ਹੈ, ਆ ਕਰਾਰੋ ਦਾ ਹਿੱਸਾ ਜਿਹੜਾ ਪਹਿਲਾਂ ਫੋਰ ਬਾਈ ਫੋਰ 'ਚ ਆਉਂਦਾ ਸੀ ਉਹੀ ਹੈ।
ਤੇ ਪਿੱਛੋਂ ਇਹੀ ਸੌ ਹੀ ਹੈ, ਸੇਮ ਹੈ।
ਹੂੰ ਹੂੰ।
ਤੇ ਇਹਦਾ ਪਿੱਛੋਂ ਕਾ ਕਾ 'ਚ ਫਰਕ ਹੈਗਾ, ਦੱਸੋ ਸਾਨੂੰ।
ਸਭ ਤੋਂ ਪਹਿਲਾਂ ਤਾਂ ਜਿਹਦੇ ਕਰਕੇ ਇਹ ਪਲੇਟਫਾਰਮ ਲੱਗ ਗਿਆ ਤੇ।
ਠੀਕ ਹੈ। ਜਿਹੜੇ ਅੱਜ ਦੇ ਨਵੀਂ ਮੰਡੀਰ ਪਲੇਟਫਾਰਮ ਨੂੰ ਕਹਿੰਦੀ ਆ ਵੀ ਵਧੀਆ ਚੀਜ਼ ਆ, ਉਹ ਚੱਲ ਉਹਨਾਂ ਦੀ ਉਹ ਹੋ ਗਈ ਇੱਛਾ ਪੂਰੀ।
ਹੂੰ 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 ਹੂੰ। ਸਭ ਇੱਕ ਇਹ ਫੁੱਲੀ ਸਾਈਕਰੋਮੈਕਸ ਗੇਅਰ ਆ ਗਿਆ।
ਠੀਕ ਹੈ। ਸਿੰਕਰੋਮਿਕਸ ਗੇਅਰ ਆ ਗਿਆ ਤੇ ਆਪਣੇ ਆਹ ਪੈਡਲਾਂ ਪੂਡਲਾਂ ਦਾ ਸਾਰਾ ਹਨਾ ਪਹਿਲਾਂ ਨਾਲੋਂ ਫਰਕ ਪੈ ਗਿਆ।
ਹੂੰ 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 ਹੂੰ। ਬ੍ਰੇਕ ਦੇ ਵੀ ਫਰਕ ਹੋਏ। ਪਹਿਲਾਂ ਆਪਣੇ ਜਿਵੇਂ ਪਹਿਲੇ ਦੂਜੀ ਹੱਬਾ ਸੀ, ਹੁਣ ਇਹ ਕਰਾਰੋ ਦੇ ਹਿੱਸੇ 'ਚ ਆ ਗਿਆ ਪਿੱਛੋਂ।
ਅੱਛਾ,
ਪਹਿਲਾਂ ਦੂਜੀਆਂ ਸੀ, ਜਦੋਂ ਸਟਾਰਟ ਕਰਦੇ ਸੀ ਟਰੈਕਟਰ ਉਦੋਂ ਬ੍ਰੇਕ ਬ੍ਰੇਕ ਨੂੰ ਤੇਲ ਮਿਲਦਾ ਸੀ।
ਹਾਂ,
ਹੁਣ ਇਹ ਚੌਵੀ ਘ ਹੂੰ ਹੁਣ ਇਹ ਚੌਵੀ ਘੰਟੇ ਤੇਲ 'ਚ ਡੁੱਬੇ ਰਹਿੰਦਾ।
ਬ੍ਰੇਕਾਂ 'ਚ ਫੇਰ ਤੇਲ ਜਾਂਦਾ ਸੀਗਾ, ਹੁਣ ਚਾਹੇ ਬੰਦ ਖੜਾ ਤਾਂ ਵੀ ਬ੍ਰੇਕਾਂ ਡੁੱਬੀਆਂ ਹੋਈਆਂ ਨੇ।
ਹੂੰ ਹੂੰ ਤੇਲ 'ਚ ਡੁੱਬਿਆ।
ਠੀਕ ਹੈ। ਤੇ ਐਂ ਤਾਂ ਫਿਰ ਉਹਨਾਂ ਦੀ ਬ੍ਰੇਕਾਂ ਦੀ ਵੀ ਲਾਈਫ ਵਧੀ ਹੋਊ ਪਹਿਲਾਂ ਨਾਲੋਂ।
ਹੂੰ, ਪੂਰੀ ਵਧੀਆ ਲਾਈਫ ਹੈ।
ਹਾਂ,
ਪਹਿਲਾਂ ਸੱਠ ਲੀਟਰ ਸੀ ਐਲ ਪੈਂਦਾ ਸੀ, ਹੁਣ ਪੈਂਤੀ ਲੀਟਰ ਸੀ ਐਲ ਪੈਂਦਾ।
ਤੇ ਫਾਰਮਰ ਦਾ ਅੱਧਾ ਖਰਚਾ ਤਾਂ ਉਹ ਵੀ ਘਟ ਗਿਆ।
ਹੂੰ।
ਕਿੱਥੇ ਪੈਂਹਠ ਲੀਟਰ, ਸੱਠ ਪੈਂਹਠ ਲੀਟਰ ਅੱਧ ਵਾਂਗੂ ਹੀ ਆ ਗਿਆ ਹਨਾ।
ਕਿੱਥੇ ਅੱਧ ਅੱਧ ਤੋਂ ਅੱਧ ਅੱਧ ਵਾਂਗੂ ਆ ਗਿਆ। ਇੱਕ ਇਹ ਇੱਕ ਇਹ 'ਚ ਡਿਫਰੈਂਸ਼ੀਅਲ ਲੋਕ ਆ ਗਿਆ, ਸਲਿੱਪ ਗੇਅਰ ਕਹਿ ਦਿੰਦੇ ਆ ਜਿਹਨੂੰ ਆਪਾਂ।
ਤੇ ਜੇ ਵੀ ਜਿਹਦੇ ਨਾਲ ਜੇ ਕਈ ਵਾਰ ਆਪਣਾ ਟਰੈਕਟਰ ਟੇਢਾ ਮੇਢਾ ਡਿੱਗ ਜੇ ਕਿਤੇ, ਦੋ ਇਕੱਠੇ ਟਾਇਰ ਜ਼ੋਰ
ਹੂੰ। ਬਰਾਬਰ ਜਿਵੇਂ ਆ ਚਾ ਇਹ ਫੋਰ ਵੀਲ ਹੈ, ਇਹਦੇ ਚਾਰੇ ਬਰਾਬਰ ਜ਼ੋਰ ਮਾਰਨਗੇ।
ਵੀ ਠੀਕ ਹੈ, ਉਹਦੇ ਵਿੱਚੋਂ ਵੀ ਖੁੱਭਿਆ ਹੋਇਆ ਟਰੈਕਟਰ ਆਸਾਨੀ ਨਾਲ ਬਾਹਰ ਆ ਸਕਦਾ।
ਹੂੰ। ਹਾਂਜੀ।
ਪਹਿਲਾਂ ਵਾਲੇ ਮਾਡਲ ਦੇ ਹੁੰਦਾ ਨਹੀਂ ਸੀ ਉਹ।
ਨਾ, ਪਹਿਲਾਂ ਵਾਲੇ ਦੇ ਨਹੀਂ ਹੁੰਦਾ।
ਤੇ ਹੋਰ ਗੇਅਰ ਗੂਰ ਚ ਤੇ ਗੇਅਰਾਂ 'ਚ ਵੀ ਫਰਕ ਹੈਗਾ ਕੋਈ?
ਇਹ ਸਾਈਕਰੋਮੈਕਸ ਗੇਅਰ ਨੇ, ਰੈਲੇ ਗੇਅਰ ਨੇ, ਮਤਲਬ ਜਿਵੇਂ ਆਪਣੇ ਉਣੱਤਰ ਦੇ ਗੇਅਰ ਆਉਂਦੇ ਨੇ।
ਠੀਕ ਹੈ। ਉਧਰੋਂ ਜਿਵੇਂ ਵੀ ਐ ਮਲਾਈ ਵਾਂਗੂ ਗੇਅਰ ਪੈਂਦੇ ਨੇ।
ਹੂੰ। ਬਾਕੀ ਕਈ ਵੀਰੇ ਹੁਣ ਮੰਗ ਕਰ ਰਹੇ ਨੇ ਸ਼ਟਲ ਦੀ, ਉਹਦੇ ਜ਼ਰੂਰਤ ਤਾਂ ਹੈਗੀ ਨਹੀਂ ਵੈਸੇ, ਜਿਵੇਂ ਇਹਦੇ ਪਹਿਲਾ ਤੇ ਮੂਰਲਾ ਆਮਣੋ ਸਾਹਮਣੇ ਹੈ।
ਹਾਂਜੀ, ਹਾਂ, ਪਹਿਲਾਂ ਤੇ ਬੈਕ ਆਮਣੇ ਆਮਣੇ, ਜਿਵੇਂ ਆਪਣੀ ਕੋਈ ਟਰਾਲੀ ਖੁੱਭ ਗਈ, ਉਹਨੂੰ ਆਪਾਂ ਗਦਾ ਕਰ ਕਦੇ ਬੈਕ ਕਦੇ ਮੂਹਰੇ ਅੱਗੇ ਹਨਾ, ਉਹਦਾ ਫਰਕ ਪੈਂਦਾ।
ਹਾਂ। ਹੂੰ। ਹਾਂ। ਹੂੰ।
ਠੀਕ ਹੈ। ਇਹ ਸ਼ਟਲ ਸ਼ਿਫਟ 'ਚ ਤਾਂ ਨਹੀਂ ਆਇਆ ਹਜੇ?
ਹਜੇ ਨਹੀਂ ਆਏ।
ਵੀ ਉਹ ਜੇ ਛੇਤੀ ਆਉਣ ਲੱਗ ਜੂਗਾ।
ਹਾਂਜੀ।
ਉਹ ਉਹਦੀ ਆਪਣੇ ਫਾਰਮਰ ਨੂੰ ਜ਼ਿਆਦਾ ਜ਼ਰੂਰਤ ਹੈਗੀ ਹੈ ਕਿ ਨਹੀਂ ਤੁਹਾਡੇ ਹਿਸਾਬ ਨਾਲ?
ਅੱਠ ਸੌ ਪਚਵੰਜਾ 'ਚ ਹੈਗੇ ਨੇ, ਜਿਵੇਂ ਉਣੱਤਰ ਨੇ, ਉਹਨਾਂ 'ਚ ਜ਼ਰੂਰਤ ਹੈਗੀ ਹੈ ਇਹਦੇ।
ਹਾਂ, ਜਿਵੇਂ ਉਹ ਵੱਡੇ ਕੰਮਾਂ ਤੇ ਜਿਵੇਂ ਚਾਰ ਚੂਰ ਵਾਲੀਆਂ ਮਸ਼ੀਨਾਂ ਤੇ ਚੱਲਦੇ ਨੇ, ਉਹ ਤੇ ਲੋਡ ਪੈਂਦੀ ਹੈ।
ਹੂੰ। ਹਾਂਜੀ, ਉਹ 'ਚ ਲੋਡ ਪੈਂਦੀ।
ਇਹ ਤੇ ਨਹੀਂ, ਇਹ ਆਪਣਾ ਮੀਡੀਅਮ ਟਰੈਕਟਰ ਆ ਗਿਆ, ਇਹ ਤੇ ਕੋਈ ਬਾਹਲੀ
ਇਹ ਤੇ ਨਹੀਂ। ਹਾਂਜੀ, ਉਹਦੇ ਜ਼ਿਆਦਾ ਤਾਂ ਉਹਦੇ ਵਾਸਤੇ ਹੁੰਦਾ ਵੀ ਆਪਾਂ ਟਰਾਲੀ ਜਦੋਂ ਕੱਢਣੀ ਆ, ਜੇ ਕੋਈ ਖੁੱਬੀ ਹੁੰਦੀ ਆ, ਪਰ ਇਹਦੇ ਆਹਮਣੋ ਸਾਹਮਣੇ ਗੇਅਰ ਕਰਕੇ ਬੈਕ ਤੇ ਪਹਿਲਾਂ।
ਵੀ ਇਹ ਤਾਂ ਛੇਤੀ ਨਿਕਲ ਜਾਂਦਾ ਹੁੰਦਾ, ਜਿਵੇਂ ਆਪਣੇ ਪਹਿਲਾਂ ਵਾਲੇ ਪੁਰਾਣਿਆਂ ਦੇ ਹੁੰਦਾ ਸੀ ਸੈਂਟਰ ਗੇਅਰ ਦੇ।
ਹਾਂ। ਹੂੰ। ਹਾਂਜੀ।
ਤੇ ਇਹ ਪ੍ਰੋਟੈਕ 'ਚ ਸੈਂਟਰ ਗੇਅਰ ਤਾਂ ਨਹੀਂ ਆਉਂਦਾ?
ਸੈਂਟਰ ਗੇਅਰ ਨਹੀਂ ਆਉਂਦਾ ਜੀ।
ਤੇ ਉਹ ਅੱਠ ਸੌ ਪਚਵੰਜਾ ਸੈਂਟਰ ਗੇਅਰ ਆਉਂਦਾ ਪਹਿਲਾਂ ਵਾਲਾ?
ਉਹ ਪਹਿਲਾਂ ਵਾਲਾ ਹੁੰਦਾ ਜੀ।
ਉਹ ਰੰਗ ਪਹਿਲਾਂ ਵਾਲੇ ਰੰਗ 'ਚ ਆਉਂਦਾ ਉਹ, ਤੇ ਉਹਦੇ ਪਲੇਟ ਪਲੂਟ।
ਹਾਂ, ਇਹ 'ਚ ਇਹ 'ਚ ਇਹ ਹੋ ਗਿਆ ਨਾ, ਇਹ 'ਚ ਪਲੇਟਫਾਰਮ ਲੱਗਿਆ ਹੁਣ ਇੱਥੇ ਵਿਚਾਲੇ ਲੱਗਣਾ ਨਹੀਂ ਹੈਗਾ, ਸੈਂਟਰ ਗੇਅਰ ਨਹੀਂ ਆਉਂਦਾ, ਜਿਹਨੂੰ ਆਪਾਂ ਟੂ ਸਪੀਡ ਕਹਿ ਦਿੰਦੇ ਆ।
ਹਾਂ ਹਾਂ, ਠੀਕ ਹੈ, ਠੀਕ ਹੈ। ਟੂ ਸਪੀਡ ਕਹਿ ਦਿੰਦੇ ਹਾਂ ਵੀ ਉਹ ਉਸੇ ਰੰਗ 'ਚ ਆਊ ਪਹਿਲਾਂ ਵਾਲੇ ਮਾਡਲ 'ਚ, ਉਹ ਆਉਂਦਾ ਵੀ ਹੋਊਗਾ।
ਹਾਂ, ਉਸੇ ਰੰਗ 'ਚ।
ਇਹ ਪ੍ਰੋਟੈਕ ਚੌਦਾਂ ਟਾਇਰਾਂ 'ਚ ਆਉਂਦਾ?
ਹਾਂ, ਆਉਂਦਾ। ਚੌਦਾਂ ਦੇ ਟਾਇਰਾਂ 'ਚ ਆਉਂਦਾ ਨਹੀਂ ਹੈਗਾ।
ਠੀਕ ਹੈ।
ਇਹ ਸੋਲਾਂ 'ਚ ਹੀ ਆਉਂਦਾ।
ਵੀ ਉਹ ਆਉਣ ਦੀ ਸੰਭਾਵਨਾ ਕਿ ਨਹੀਂ ਹਜੇ?
ਆਉਂਦੇ ਹਜੇ ਤੱਕ ਤਾਂ ਕਹਿ ਨਹੀਂ ਸਕਦੇ, ਬਾਕੀ ਕੰਪਨੀ ਦਾ ਕੀ ਪਤਾ ਕਦੋਂ।
ਠੀਕ ਹੈ। ਤੇ ਇਹਦਾ ਮੈਂ ਬਾਕੀ ਮਗਰੋਂ ਵੀ ਕੋਈ ਨਾ ਕੋਈ ਫਰਕ ਤਾਂ ਹੋਊਗਾ ਹੀ ਹਨਾ?
ਮਗਰੋਂ ਇਹ ਆ ਹਿੱਸੇ ਦਾ ਫਰਕ ਹੈ, ਆਪਾਂ ਨੂੰ ਪੀਟੀਓ ਡਬਲ ਦੇਤੀ।
ਅੱਛਾ, ਡਬਲ ਪੀਟੀਓ ਦੇਤੀ।
ਹੂੰ।
ਵੀਰੇ ਆਪਾਂ ਚੱਕਰ ਵਧਾ ਘਟਾ ਸਕਦੇ ਆਂਗੇ, ਜਿਵੇਂ ਉਹ ਉਣੱਤਰ ਦੇ ਹੁੰਦਾ ਹਨਾ?
ਹਾਂ ਹਾਂ, ਆ ਸੀ ਉਣੱਤਰ ਦੇ ਆਪਾਂ ਨੂੰ ਉੱਤਰ ਕੇ ਆਉਣਾ ਪੈਂਦਾ, ਇਹਦੇ ਆਪਾਂ ਨੂੰ ਉੱਤੇ ਕਰ।
ਹਾਂ, ਵੀ ਬੈਠਾ ਬੈਠੀ ਡਰਾਈਵਰ ਉਹ ਕਰ ਸਕਦਾ
ਹਾਂ, ਇਹ ਤੇ ਬੱਤੀ ਜਿਵੇਂ ਆਪਾਂ ਸਾਈਨ ਵੀ ਆਉਂਦਾ ਜਦੋਂ ਲੱਗਦਾ ਮੀਟਰ ਤੇ, ਹਾਂ ਵੀ ਪੀਟੀਓ ਚੱਲ ਰਹੀ ਆਪਣੀ।
ਤੇ ਮੀਟਰਾਂ ਦੇ। ਠੀਕ ਹੈ, ਠੀਕ।
ਬਾਕੀ ਹੈਂਡ ਬ੍ਰੇਕ ਦੂਜੇ ਦੇ ਤੇ, ਜਿਵੇਂ ਪਹਿਲਾਂ ਆਪਾਂ, ਹਾਂ, ਗੱਡੀਆਂ ਵਾਲੇ ਦੇ ਤੇ।
ਜਿਵੇਂ ਆਪਣੇ ਗੱਡੀਆਂ ਵਾਲੀ ਤੇ ਉਹਨੀ ਉਹ ਪਹਿਲਾਂ ਤੁੱਕੀ ਜੀ ਲਾਉਣੀ ਪੈਂਦੀ ਸੀ।
ਹਾਂ,
ਹਾਂ, ਤੇ ਡਬਲ ਡਿਸਟ੍ਰੀਬਿਊਟਰ ਹੈ ਬਾਈ ਇਹਦੇ ਟਰੈਕਟਰ ਦੇ, ਤੇ ਬਾਹਲਾ ਵਧੀਆ ਟਰੈਕਟਰ ਮਜ਼ਬੂਤ। ਤੇ ਬਾਕੀ ਨੇ ਸੁਪਰ ਸੀਡਰ ਤੇ ਝੂਟੇ ਝਾਟੇ ਜਿਵੇਂ ਅੱਗੇ ਵਾਲੇ ਚ ਪ੍ਰੋਬਲਮ ਆਉਂਦੀ ਸੀ, ਐ ਝੂਟੇ ਝੂਟੇ ਮਾਰੀਆਂ।
ਪਹਿਲਾਂ ਹੀ ਜਿਵੇਂ ਆਪਣੇ ਪਹਿਲੇ ਲੋ ਚ ਪਹਿਲੇ ਲੋ ਚ ਚੱਲਦਾ ਸੀ ਸੁਪਰ ਸੀਡਰ ਤੇ, ਹੁਣ ਦੂਜੇ ਲੋ ਚ ਵੀ ਚੱਲਦਾ।
ਹਾਂ, ਇਹ ਦੂਜੇ ਲੋ ਚੱਲੂ ਵੀ ਤੋਰਿਆਂ ਦਾ ਇੰਨੀ ਖੂਬਸੂਰਤੀ ਹੈ ਇਹਦੀ ਤੋਰਿਆਂ ਦੀ ਬਾਈ।
ਹੂੰ। ਹਾਂ। ਹਾਂਜੀ।
ਇਹ ਦੂਜੇ ਗੇਅਰ 'ਚ ਵੀ ਸੁਪਰ ਸੀਡਰ ਤੇ ਚੱਲੂਗਾ।
ਬ
ਬਾਈ ਦੇ ਕਹਿਣ ਦੇ ਮੁਤਾਬਕ ਵੀ ਪਹਿਲਾਂ ਵਾਲਾ ਅੱਠ ਸੌ ਉਣੰਜਾ ਪਹਿਲੇ ਚੱਲਦਾ ਸੀ, ਇਹ ਤਾਂ ਦੂਜੇ 'ਚ ਚੱਲਣ ਦਾ ਦਾਅਵਾ ਕਰਦੇ ਨੇ। ਤੇ ਮਾੜਾ ਮੋਟਾ ਇੰਜਣ ਦੀ ਮਾੜੀ ਮੋਟੀ ਪਾਵਰ ਫਰਕ ਹੈਗਾ ਕਿ ਇੰਜਣ ਸੇਮ ਹੈ?
ਨਾ, ਇੰਜਣ ਉਹੀ ਹੈ ਜੀ।
ਤੇ ਬਸ ਆਹੀ ਪਿਛਲਾ ਹੀ ਹਿੱਸਾ ਹੀ ਚੇਂਜ ਕਰਿਆ ਜ਼ਿਆਦੇ ਤੇ ਜਾਂ ਪਲੇਟਫਾਰਮ
ਇੱਕ ਆ ਲਿਫਟ, ਜਿਵੇਂ ਆਪਾਂ ਪਹਿਲਾਂ ਦੋ ਹਜ਼ਾਰ ਕੁਆਂਟਲ ਦੀ ਕੈਪੈਸਿਟੀ ਸੀ, ਹੁਣ ਪੱਚੀ ਸੌ ਕਿਲੋ, ਪੱਚੀ ਸੌ ਕਿਲੋ ਦੀ ਹੈ।
ਦੋ, ਹਾਂ, ਦੋ ਦੋ ਹਜ਼ਾਰ ਕਿਲੋ ਦੀ, ਪੰਜ ਸੌ ਪੰਜ ਕੁਆਂਟਲ ਦੀ ਲਿਫਟ ਦੀ ਵੀ ਵੱਧ ਗਈ ਪਹਿਲਾਂ ਨਾਲੋਂ, ਤੇ ਲਿੰਕਾਂ ਵੀ ਪਹਿਲਾਂ ਨਾਲੋਂ ਹੈਵੀ ਨਹੀਂ ਲੱਗਦੀਆਂ ਨੇ।
ਹਾਂਜੀ। ਹਾਂ, ਹੈਵੀ ਲਾਤੀਆਂ, ਪਹਿਲਾਂ ਹੀ ਹੈਵੀ ਹੁੰਦੀ ਸੀ, ਹੁਣ ਤਾਂ ਉਦੋਂ ਵੱਧ ਕਰਤੀਆਂ।
ਠੀਕ ਹੈ। ਤੇ ਆਹ ਚ ਆਪਣਾ ਮਾਡਲ ਹੈ ਚੁਤਾਲੀ,
ਹਾਂਜੀ। ਇਹ ਆਪਣਾ ਬੈਬਲ ਹਿੱਸੇ 'ਚ ਆ ਜਾਂਦਾ।
ਇਹ ਚ ਇਹ ਬੈਵਲੀ ਹਿੱਸੇ 'ਚ ਹੈ ਵੀ ਜਿਵੇਂ ਆਪਾਂ ਕੱਦੂ ਕੁੱਦੂ ਕਰਨਾ ਹੈ ਤਾਂ ਉਹਦੇ ਵਿੱਚ ਗਾਰਾ ਪੈਣ ਦੀ ਸਮੱਸਿਆ ਨਹੀਂ।
ਹੂੰ। ਹਾਂਜੀ, ਆ ਅੱਜ, ਹਾਂ, ਇਹ ਪੂਰਾ ਬੰਦ ਹਿੱਸਾ ਦੇਖੋ, ਸੀਲਡ ਹਿੱਸਾ ਕਹਿ ਦਿੰਦੇ।
ਜਿਵੇਂ ਇਹ ਕਰਾਉਸ ਜੇ ਦੀਂਦੇ ਨੇ ਚੱਲਦੇ, ਇਹਦੇ ਨਹੀਂ ਦਿਖਦੇ। ਸੀਲਡ ਹਿੱਸਾ ਕਹਿ ਦੇਣਾ ਜਿਹਨੂੰ ਆਪਾਂ। ਇਹ ਇਹਦੀ ਪਾਵਰ ਪੂਵਰ ਜੀ ਇਹ
ਇਹਦਾ ਫਰਕ ਹੈ, ਇਹ ਜਿਵੇਂ ਇਹਦੇ ਪੁਰਾਣੇ ਅੱਠ ਸੌ ਪਚਵੰਜਾ ਵਾਲਾ ਇੰਜਣ ਆ, ਚੌਰਸ ਸ਼ੋ ਵਾਲਾ ਜਿਹੜਾ ਦੋ ਹਜ਼ਾਰ, ਹਾਂ।
ਜਾਣੀ ਕਿ ਵੀਹ ਬਾਈ ਤੇਈ ਮਾਡਲ ਚ ਤੱਕ ਆਏ ਨੇ ਉਹ, ਤੇਈ ਮਾਡਲ ਤੋਂ ਬਾਅਦ ਤਾਂ ਖੈਰ ਉਹ ਬੰਦ ਹੋ ਗਏ।
ਹੂੰ। ਤੇਈ ਤੇਈ ਚ ਤਾਂ ਆਪਣਾ ਉਹੀ ਆ ਗਿਆ ਸੀ ਜਿਹੜਾ ਰੈਗੂਲਰ ਚੱਲਦਾ।
ਹਾਂ ਹਾਂ।
ਬਾਈ ਬਾਈ ਮਾਡਲ ਵਾਲਾ ਟਰੈਕਟਰ ਜਿਹੜਾ ਅੱਠ ਸੌ ਪਚਵੰਜਾ, ਉਹਦੇ ਵਾਲਾ ਇੰਜਨ ਇਹ 'ਚ ਫਿੱਟ ਕਰਤਾ। ਐ ਸਮਝੋ ਵੀ ਇਹ ਸੱਤ ਸੌ ਚੁਤਾਲੀ ਛੋਟਾ ਨਹੀਂ ਹੈਗਾ, ਇਹ ਅੱਠ ਸੌ ਪਚਵੰਜਾ ਹੀ ਮੰਨੋ।
ਥ੍ਰੀ ਸਪੀਡ ਹੈ
ਇਹਨੇ ਉਣਹੱਤਰ ਦੀ ਜਗ੍ਹਾ ਲੈ ਲਈ, ਆਹ ਤਰੇਹਠ ਦੀ, ਸੌਰੀ ਤਰੇਹਠ ਦੀ ਜਗ੍ਹਾ ਇਹਨੇ ਲੈ ਲਈ ਬਾਈ।
ਤਰੇਹਠ ਦੀ।
ਹੁਣ ਤਰੇਹਠ ਜਿੰਨਾ ਜ਼ੋਰ ਇਹ ਲਾਉਂਦਾ ਟਰੈਕਟਰ, ਅੱਠ ਸੌ ਪਚਵੰਜਾ ਵਾਲਾ ਕੰਮ ਇਹਦਾ ਹੈਗਾ। ਤੇ ਜਿਹੜਾ ਨੇ ਕਿਸੇ ਨੇ ਅੱਠ ਸੌ ਪਚਵੰਜਾ ਲੈਣਾ ਤਾਂ ਉਹ ਚੁਤਾਲੀ ਵੀ ਲੈ ਸਕਦਾ। ਇਹ ਚੌਦਾਂ ਟਾਇਰਾਂ 'ਚ,
ਇਹ ਥ੍ਰੀ ਸਪੀਡ ਵੀ ਆਉਂਦਾ, ਸੁਪਰ ਸੀਡਰ ਖਿੱਚੂਗਾ ਵਧੀਆ, ਥ੍ਰੀ ਸਪੀਡ ਹੈ।
ਇਹ ਅੱਠ ਫੁੱਟਾ ਸੁਪਰ ਸੀਡਰ ਬਹੁਤ ਸੋਹਣਾ ਖਿੱਚੂ ਹੈ।
ਹੂੰ।
ਠੀਕ ਹੈ, ਤੇ ਇਹਦਾ ਰੇਟ ਦਾ ਵੀ ਫਰਕ ਹੋਊ ਅੱਠ ਸੌ ਪਚਵੰਜਾ ਨਾਲੋਂ,
ਹਾਂਜੀ, ਵਾਧੂ ਬਹੁਤ ਫਰਕ ਹੈ। ਇਹ ਚੌਦਾਂ ਦੇ ਟਾਇਰਾਂ 'ਚ ਆ ਜਾਂਦਾ।
ਲੱਖ ਲੱਖ ਸਵਾ ਲੱਖ ਰੁਪਈਏ ਦਾ ਫਰਕ ਹੋਊ ਇਹਦਾ, ਹਨਾ?
ਹੂੰ। ਹਾਂਜੀ।
ਤੇ ਹੈਗਾ ਇਹ ਵੀ ਅੱਠ ਸੌ ਉਣੰਜਾ ਵਾਂਗੂ ਥ੍ਰੀ ਸਪੀਡ ਹੈਗਾ।
ਹੂੰ।
ਆਹ ਦਿਖਾ ਕੇ ਮੁੰਡਾ ਓਏ ਬਾਈ, ਇਹ ਵੀ ਥ੍ਰੀ ਸਪੀਡ ਵਾਲੀ ਕੰਮ ਹੈ ਇਹਦਾ। ਜਿਵੇਂ ਪਹਿਲਾਂ ਆਪਣਾ ਅੱਠ ਸੌ ਪਚਵੰਜਾ ਆਉਂਦਾ ਸੀ ਤੇਈ ਚੌਵੀ ਮਾਡਲ 'ਚ, ਤੇ ਹੁਣ ਟੈਂਗੋ ਦਾ ਤਾਂ ਖੈਰ ਦੂਜੀ ਖਾਸਾ ਫਰਕ ਹੈਗਾ ਇਹਦੇ ਨਾਲੋਂ। ਤੇ ਪਿੱਛੋਂ ਇਹ ਉਹੀ ਅੱਠ ਸੌ ਪਚਵੰਜਾ ਵਾਲੀ ਕੰਮ ਹੈ ਨਾ ਬਾਈ ਇਹਦਾ।
ਹਾਂਜੀ, ਅੱਠ ਸੌ ਪਚਵੰਜਾ ਬਸ ਸ਼ੋਅ ਤੇ ਮਗਰਾਟਾਂ ਦਾ ਫਰਕ ਹੈ।
ਛੋਟੇ ਵੀ ਚੁਤਾਲੀ ਲਿਖਣ ਕਰਕੇ ਅਨਪੜ੍ਹ ਬੰਦਾ ਤੇ ਇਹਨੂੰ ਅੱਠ ਸੌ ਪਚਵੰਜਾ ਹੀ ਮੰਨੂ, ਹੈਗਾ ਵੀ ਖੈਰ ਅੱਠ ਸੌ ਪਚਵੰਜਾ
ਹੂੰ। ਹਾਂਜੀ, ਅੱਧੇ ਬੰਦੇ ਲਿਖਾ ਵੀ ਲੈਂਦੇ ਨੇ, ਸੋਲਾਂ ਦੇ ਟਾਇਰ ਪਾ ਲੈਂਦੇ ਨੇ ਉੱਥੇ ਸਟicker।
ਤੇ ਸਟਿੱਕਰ ਆ ਅੱਠ ਸੌ ਉਣੰਜਾ ਵਾਲਾ।
ਹੂੰ।
ਤੇ ਬਾਈ ਤੁਸੀਂ ਅੱਠ ਸੌ ਪਚਵੰਜਾ ਜਿਹਨੇ ਲੈਣਾ ਤਾਂ ਚੁਤਾਲੀ ਨੂੰ ਵੀ ਕੇਰਾਂ ਵਰਤ ਕੇ ਦੇਖੋ, ਤੇ ਲੱਖ ਡੇਢ ਲੱਖ ਰੁਪਏ ਦਾ ਤੁਹਾਡਾ ਵੱਟਾ ਪਊਗਾ ਚ ਰੇਟ 'ਚ ਵੀ। ਤੇ ਹੁਣ ਬਾਕੀ ਉਹ ਉਹ ਤੁਹਾਡਾ ਆਪਦਾ ਹੀ ਹੈ, ਉਣਹੱਤਰ ਘਰੇ ਰੱਖਿਆ ਹੈ ਨਾ।
ਹਾਂਜੀ।
ਤੇ ਹੁਣ ਤੁਹਾਨੂੰ ਬਾਈ ਅਸੀਂ ਮਾੜਾ ਮੋਟਾ ਉਣਹੱਤਰ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਤੇ ਉਣਹੱਤਰ ਦਾ ਵੀ ਉਹੀ ਸੇਮ ਟੈਂਗੋ ਵਾਲਾ ਹੀ ਹਿੱਸਾ ਆ ਗਿਆ ਹਨਾ।
ਹਾਂਜੀ। ਹਾਂਜੀ।
ਤੇ ਆਹ ਲੀਵਰ ਬਾਈ
ਇਹ ਉਹਦਾ ਇੱਧਰ ਨੂੰ ਹੈ, ਇਹਦਾ ਥੱਲੇ ਆ ਜੀ, ਚੱਕਰ ਵਧਾਉਣ ਘਟਾਉਣ ਦਾ। ਇਹ ਇਹ ਪੰਜ ਸੌ ਚਾਲੀ ਇਕੋਨਮੀ, ਇਹ ਸਟੈਂਡਰਡ ਆ ਜਾਊਗਾ ਇੱਥੇ।
ਉਹੀ ਜਿਹੜਾ ਤੁਸੀਂ ਕਹਿੰਦੇ ਵੀ ਉਹਦੇ ਸੇ, ਹਾਂ ਠੀਕ ਹੈ, ਜਿਵੇਂ ਉਹਦੇ ਆਪਾਂ ਨੂੰ ਉੱਤੇ ਬੈਠ ਕੇ ਆਪਾਂ ਉਹਨੂੰ ਚਲਾ ਸਕਦੇ ਹਾਂ, ਇਹਨੂੰ ਥੱਲੇ ਉਤਰ ਕੇ।
ਹਾਂ। ਹਾਂਜੀ। ਇਹ 'ਚ
ਬਈ ਜੇ ਕਿਸੇ ਨੇ ਸੰਗਰੂਰ ਜ਼ਿਲ੍ਹੇ 'ਚ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਤਾਂ ਤੁਸੀਂ ਆਹ ਬਾਈਆਂ ਨੂੰ ਮਿਲੋ, ਇਹ ਏਜੰਸੀ ਦੇ ਮਾਲਕ ਨੇ, ਇਹਨਾਂ ਦੀ ਸੁਨਾਮ ਏਜੰਸੀ ਆ ਸਿੰਘ ਬਰਾਦਰ ਤੇ। ਤੇ ਸੰਗਰੂਰ ਬਾਈ ਆਪਣੀ ਕੀ ਨਾਮ ਤੇ ਹੈ?
ਗੁਰੂ ਨਾਨਕ ਟਰੈਕਟਰ।
ਤੇ ਗੁਰੂ ਨਾਨਕ ਟਰੈਕਟਰ ਦੇ ਸੰਗਰੂਰ ਹੈਗੀ। ਸੰਗਰੂਰ ਜ਼ਿਲ੍ਹੇ 'ਚ ਆਪਣੀਆਂ ਇਹਨਾਂ ਦੀਆਂ ਦੋ ਏਜੰਸੀਆਂ ਨੇ। ਤੇ ਸਾਡੇ ਪਿੰਡ ਦੇ ਨੌਜਵਾਨ ਨੇ, ਬਹੁਤ ਵਧੀਆ ਸਾਫ ਸੁਥਰਾ ਕੰਮ ਹੈ ਇਹਨਾਂ ਦਾ। ਜੇ ਹਾਂ ਭਾਈਆਂ ਨਾਲ ਹਰੇਕ ਨਾਲ ਵਧੀਆ ਡੀਲ ਕਰਦੇ ਨੇ।
ਭਾਈਆਂ ਵਾਲਾ ਕੰਮ ਹੀ ਹੈ ਸਾਰਿਆਂ ਨਾਲ।
ਜੇ ਸਾਡੇ ਪਿੰਡੋਂ ਕੋਈ ਪੁਰਾਣਾ ਟਰੈਕਟਰ ਵੀ ਏਜੰਸੀ 'ਚ ਦੇਖਣ ਵਗ ਜੇ ਤਾਂ ਇਹਨੇ ਇਹੋ ਜਿਹੇ ਇਹੋ ਜਿਹੀ ਗੱਲ ਨਾਲ ਗੱਲਬਾਤ ਕਰਦੇ ਨੇ ਤਾਂ ਉਹਨੂੰ ਇਹ ਨਵਾਂ ਟਰੈਕਟਰ ਦੇ ਕੇ ਤੋਰ ਤੋਰਦੇ ਨੇ। ਤੇ ਅਸੀਂ ਇਹ ਅੱਖੀਂ ਵੀ ਦੇਖਿਆ ਹੋਇਆ, ਸਾਡੇ ਪਿੰਡ ਕਈ ਦੋ ਤਿੰਨ ਭਰਾ ਸਾਡੇ ਨਵਾਂ ਪੁਰਾਣਾ ਟਰੈਕਟਰ ਦੇਖਣ ਗਏ ਤਾਂ ਇਹਨਾਂ ਨੇ ਉਹਨਾਂ ਨੂੰ ਨਵਾਂ ਟਰੈਕਟਰ ਦੇ ਕੇ ਤੋਰਿਆ ਤੇ ਬਹੁਤ ਵਧੀਆ ਗੱਲਬਾਤ ਕਰੀ ਇਹਨਾਂ ਨੇ। ਤੇ ਅੱਜ ਇਹਨਾਂ ਦੀ ਦੁਸਹਿਰੇ ਤੇ ਸਾਡੇ ਪਿੰਡ ਸਟਾਲ ਲਾਈ ਹੋਈ ਹੈ ਤੇ ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਸੁਨਾਮ ਏਜੰਸੀ ਇਹਨਾਂ ਦੀ ਬਾਈਆਂ ਦੀ ਤੇ ਸੰਗਰੂਰ ਆ। ਤੇ ਹੋਰ ਆਪਣੀ ਦੋ ਏਜੰਸੀਆਂ ਨੇ ਬਾਈ ਆਪਣੀ।
ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ ਸਾਰੇ।